ਗੋਵਿੰਦਪੁਰਾਜ ਮਹਾਰਾਲਾ ਜੀ ਸਾਡਾ ਖੇਤ ਫਾਰਮ ਪਾਇਆ ਜੀ ਪੁਲਟਰੀ ਫਾਰਮ 5000 ਚੂਚੇ ਦਾ ਜੀ ਇਹਦੇ ਵਿੱਚੋਂ ਅੱਧਾ ਫਾਰਮ ਗਿਆ ਜੀ ਕਾਰੀ ਮੀਂਹ ਤੇ ਤੂਫਾਨ ਦੇ ਨਾਲ ਛੱਤ ਡਿੱਗ ਗਈ ਛੱਤ ਦੇ ਉੱਪਰ ਵੀ ਕੁਝ ਨਹੀਂ ਬਚਿਆ ਜੀ ਟੋਟਲ ਸਾਡਾ 10 11 8 10 ਲੱਖ ਦਾ ਨੁਕਸਾਨ ਆਈ ਸਾਡਾ ਕਿੰਨੇ ਕ ਚੂਚੇ ਜਿਹੜੇ ਮਰ ਗਏ ਆ ਜੀ ਟੋਟਲ 2 2500 ਤਾਂ ਦਾ ਹੋ ਗਏ ਜੀ ਵਿੱਚ ਫਿਰ ਹੁਣ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ ਕੱਢਿਆ ਜਾ ਰਿਹਾ ਜੀ ਉਹਨਾਂ ਨੂੰ ਵਿੱਚ ਮਰੇ ਲਿਕੜੀਆਂ ਨਹੀਂ ਨੇ ਇਹ ਸਾਰੀ ਜਿਉਂਦਾ ਜਿਹੜਾ ਕੋਈ ਜਿਉਂਦਾ ਲਿਕੜਦਾ ਗਈ ਦੀ ਲੱਤ ਵੱੜ ਰਹੀ ਹੈ ਜੀ ਕਿਸੇ ਦਾ ਕੁਸ ਇਹ ਰਕੜੀਆਂ ਵਾਲੇ ਤੇ ਸਭ ਟੁੱਟ ਗਏ ਉਹਨਾਂ ਨੇ ਦੱਬ ਲਈ ਜੁੱਤੀ ਕੋਈ ਭਾਂਡਾ ਵੀ ਨਹੀਂ ਬਚਿਆ ਜੀ ਇਹਦਾ ਫੀਡ ਫੂਡ ਵਾਲਾ ਕੁਝ ਨਹੀਂ ਬਚਿਆ ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਸਰਕਾਰ ਨੂੰ ਕਰ ਸਰਕਾਰ ਤੋਂ ਕਰਦੇ ਆਂ ਜੀ ਸਾਨੂੰ ਮਾਫੀਆ ਮਿਲੇ ਜੀ ਨਹੀਂ ਅਜੇ ਤੱਕ ਮਾਤਮਾ ਕਿਹ ਰਹੀ ਜੀ ਪੂਰਾ ਜਮਾਰ ਵਾਲਾ ਪਿੰਡ ਆ ਜੀ ਮੇਰਾ ਘਰ ਉਰੀ ਨਜ਼ਦੀਕ ਇਹਨਾਂ ਦਾ ਗਵੰਡੀਆਂ ਮੈਂ ਅੱਜ ਭਾਰੀ ਮੀਂਹ ਆ ਗਿਆ ਤੇ ਤੇਜ਼ ਤੂਫਾਨ ਕਾਰਨ ਸਾਨੂੰ ਦੁਪਹਿਰੇ ਪਤਾ ਲੱਗਿਆ ਇਹਨਾਂ ਦੀ ਛੱਤ ਡਿੱਗੀ ਅੱਧੇ ਮੰਗ ਫਾਰਮ ਡਿੱਗ ਗਿਆ ਇਹ 100 ਫੋਟੋ ਵਾਂਗ ਤੇ 2250 ਇਹਨਾਂ ਦਾ ਚੂਚਾ ਮਰ ਗਿਆ ਜੀ ਤੇ 4-5 ਲੱਖ ਦਾ ਇਹਨਾਂ ਦਾ ਫਾਰਮ ਦਾ ਨੁਕਸ ਪਾਉਂ ਦੇ ਪੁੰਦੇ ਗਾਡਰ ਸਭ ਕੁਝ ਟੁੱਟ ਗਈ ਤੇ ਹੁਣ ਅਸੀਂ ਉਦੋਂ ਦੀ ਲੱਗ ਰਹੇ ਹਾਂ ਕਿ ਇਹ ਨਾਲ ਕੱਢਣਾ ਜਿਹੜੇ ਕੋਈ ਬੱਚਾ ਜਿਉਂਦਾ ਹੁੰਦਾ ਜ਼ਿਆਦਾਤਰ ਮਰੀ ਨਿਕਲਦੇ ਨੇ ਨੀਚੇ ਨੁਕਸਾਨ ਬਹੁਤ ਜ਼ਿਆਦਾ ਹੈ ਇਹਨਾਂ ਦਾ ਗਰੀਬ ਬੰਦੇ ਨੇ ਇਹ ਬਸ ਕਾਹੀ ਕੰਮ ਕਰਕੇ ਖਾਂਦੇ ਨੇ ਆਪਦਾ ਜ਼ਮੀਨ ਵੀ ਥੋੜੀ ਥੋੜੀ ਇਹਨਾਂ ਕੋਲੇ ਕੀ ਲੈਣਾ ਚਾਹੁੰਦਾ ਸਰਕਾਰ ਨੂੰ ਸਰਕਾਰ ਨੂੰ ਮਦਦ ਦੇਣਾ ਚਾਹੀਦਾ ਜੀ ਬਾਹ ਫੜਨੀ ਚਾਹੀਦੀ ਇਹਨਾਂ ਦੀ ਗਰੀਬ ਬੰਦੇ ਨੇ ਪਹਿਲਾਂ ਵੀ ਕੀ ਲਗੀ ਲੱਗ ਜ਼ਮੀਨ ਦਾ ਇਹਨਾਂ ਕੋਲੇ ਤਾਂ ਇਸੇ ਦੇ ਸਿਰ ਤੇ ਖਾਂਦੇ ਸੀ ਬਸ ਸਰ ਇਹਨਾਂ ਨੇ ਸਰ ਆਪਣੇ ਨਾਲ ਕੰਟਰੈਕਟ ਕੀਤਾ ਦੈਂਕੀ ਇੰਡੀਆ ਲਿਮਟਿਡ ਕੰਪਨੀ ਨਾਲ ਚੂਚਾ ਪਾਇਆ ਜਿਹ ਸਿਗਰੇ ਸਰ ਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ ਉਹ ਨਾਲ ਮੀਂਹ ਪਿਆ ਉਹਦੇ ਨਾਲ ਸਾਰੇ ਇਹਨਾਂ ਦਾ ਛੱਡ ਡਿੱਗ ਗਿਆ ਜਿਹੜੇ ਛੱਡ ਡਿੱਗਣ ਕਾਰਨ ਆਲਮੋਸਟ ਆਈਡੀਆ ਜੇ ਕਿ 22500 ਦੇ ਵਿੱਚ ਜਨਵਰੀ ਉਹਨਾਂ ਦਾ ਮਰ ਗਿਆ ਤੇ ਬਾਕੀ ਸਰ ਉਹਨਾਂ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ ਇਹ ਕੱਢ ਰਹੇ ਨੇ ਇਹਦੇ ਨੁਕਸਾਨ ਤੇ ਇਹਨਾਂ ਦਾ ਫਾਰਮ ਦਾ ਨੁਕਸਾਨ ਤੇ 4-5 ਲੱਖ ਰੁਪਏ ਹੈ ਹੀ ਹੈ ਤੇ ਇਹਦੇ ਵਿੱਚ ਮੁਰਗੇ ਦਾ ਵੀ ਨੁਕਸਾਨ ਲਗਭਗ ਆਲਮੋਸਟ ਮੰਨ ਲ ਕਰੋ ਚਲੋ 3-4 ਲੱਖ ਰੁਪਏ ਮੁਰਗੇ ਦਾ ਨੁਕਸਾਨ ਹੈ ਤੇ ਬਸ ਇਹੀ ਹੈ ਕਿ ਉਹਨੂੰ ਦੇਖੋ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਕਿ ਇਹਨਾਂ ਦਾ ਘੋੜਾ ਰ ਦੇਖਿਆ ਜਾਵੇ ਇਹਨਾਂ ਨੂੰ ਦਿੱਤਾ ਜਾਵੇ ਗੁਰੂ